ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਅੱਜ ਦੀਆਂ ਤਾਜ਼ੀਆਂ ਖਬਰਾਂ ਲੈ ਕੇ ਅਸੀਂ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਆਓ ਮਾਰੀਏ ਇੱਕ ਨਜ਼ਰ ਅੱਜ ਦੀਆਂ ਤਾਜ਼ੀਆਂ ਖਬਰਾਂ ਤੇ। ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ। ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਅੱਜ ਇੱਕ ਬਹੁਤ ਵੱਡੀ ਮਹਾਨ ਹਸਤੀ ਨੂੰ ਅਸੀਂ ਮਿਲਾਉਣ ਜਾ ਰਹੇ ਹਾਂ ਤੁਹਾਨੂੰ, ਜਿਹੜੇ ਇੱਕ ਬੰਬੇ ਦੇ ਵਿੱਚ ਬਹੁਤ ਆਪਣਾ ਨਾਮ ਕਮਾ ਚੁੱਕੇ, ਜਿਨ੍ਹਾਂ ਨੇ ਬਹੁਤ ਜ਼ਿਆਦਾ ਫਿਲਮਾਂ ਕੀਤੀਆਂ ਤੇ ਬਹੁਤ ਜ਼ਿਆਦਾ ਸੀਰੀਅਲ ਵਿੱਚ ਕੰਮ ਕੀਤਾ, ਤੇ ਸਾਡੇ ਸਟੂਡੀਓ ਦੇ ਵਿੱਚ ਪਹੁੰਚ ਚੁੱਕੇ ਨੇ TAARAK MEHTA KA OOLTAH CHASHMA ਵਾਲੇ ਸੋਢੀ ਸਾਹਿਬ।
ਮਹਾਰਾਜ ਗਦਰ ਸਾਹਿਬ, ਕੀ ਹਾਲ ਚਾਲ ਨੇ ਤੁਹਾਡੇ ਜੀ?
ਧੰਨਵਾਦ ਜੀ, ਧੰਨਵਾਦ ਤੁਹਾਡਾ ਤੇ ਤੁਸੀਂ ਸਾਡੇ ਤੇ ਸਟੂਡੀਓ ਵਿੱਚ ਪਹੁੰਚੇ। ਹੋਰ ਸਭ ਠੀਕ ਠਾਕ ਜੀ?
ਜੀ ਬਹੁਤ ਵਧੀਆ ਜੀ, ਬਹੁਤ, ਤੇ ਤੁਹਾਨੂੰ ਮਿਲ ਕੇ ਬੜਾ ਚੰਗਾ ਲੱਗਾ ਜੀ।
ਤੇ ਤੁਹਾਨੂੰ ਕੋਈ ਤਕਲੀਫ ਨਹੀਂ ਤਾਂ ਨਹੀਂ ਹੋਈ ਸਾਡੇ ਚੈਨਲ ਤੱਕ ਪਹੁੰਚਦੇ ਪਹੁੰਚਦੇ?
ਕੋਈ ਨਹੀਂ ਜੀ, ਕੋਈ ਤਕਲੀਫ ਨਹੀਂ ਹੋਈ, ਕੋਈ ਤਕਲੀਫ ਨਹੀਂ ਹੋਈ।
ਤੇ ਦਰਸ਼ਕੋ, ਅਸੀਂ ਤੁਹਾਨੂੰ ਸਮਝਾਉਣਾ ਚਾਹੁੰਦੇ ਹਾਂ, ਇਹ ਸੋਢੀ ਸਾਹਿਬ second ਸੋਢੀ ਸਾਹਿਬ ਨੇ, ਜਿਨ੍ਹਾਂ ਨੇ TAARAK MEHTA KA OOLTAH CHASHMA ਦੇ ਸੀਰੀਅਲ ਤੁਸੀਂ ਦੇਖਦੇ ਰਹੇ, ਅੱਜ ਵੀ ਚੱਲਦਾ ਤੇ ਇੱਕ ਸਦਾਬਹਾਰ ਸੀਰੀਅਲ, ਉਹਦੇ ਵਿੱਚ ਆਪਣਾ ਯੋਗਦਾਨ ਪਾਇਆ, ਆਪਣਾ ਰੋਲ ਕੀਤਾ। ਤੇ ਸੋਢੀ ਸਾਹਿਬ ਨਾਲ ਆਪਾਂ ਗੱਲ ਕਰਦੇ ਹਾਂ। ਸੋਢੀ ਸਾਹਿਬ, ਸਾਡੇ ਕੋਲ ਕਲਿੱਪ ਤੁਹਾਡੀ ਪਹੁੰਚੀ ਹੋਈ ਸੀ, ਜਿਸ ਕਰਕੇ ਤੁਹਾਨੂੰ ਇੱਥੇ ਅਸੀਂ ਬੇਨਤੀ ਕੀਤੀ ਆਉਣ ਲਈ।
ਜੀ ਜੀ
ਤੇ ਅਸੀਂ ਆਪਣੇ ਸਰੋਤਿਆਂ ਨੂੰ ਦੱਸਣਾ ਚਾਹੁੰਦੇ ਹਾਂ, ਤੁਸੀਂ ਦੇਖੋ ਸੋਢੀ ਸਾਹਿਬ ਨੇ ਬੰਬੇ ਦੇ ਵਿੱਚ ਕਿੱਥੇ ਕਿੱਥੇ ਕੰਮ ਕੀਤਾ। ਸੋਢੀ ਸਾਹਿਬ, ਇਹ
ਜੀ
ਕੈਪਚੀਨੋ ਕੀ ਹੁੰਦਾ ਏ?
ਆਹ ਸਕਰੀਨ ਤੇ ਜੋ ਚੱਲ ਰਹੀ ਹੈ ਵੀਡੀਓ, ਤੁਹਾਡੀਆਂ ਨੇ ਇਹ ਸਾਰੀਆਂ।
ਤੈਨੂੰ ਕੈਪੂਚੀਨੋ ਨਹੀਂ ਪਤਾ?
ਜੀ ਜੀ ਬਿਲਕੁਲ ਆਪਣੀ ਹੈ ਜੀ, ਬਿਲਕੁਲ।
ਤੇ ਤੁਸੀਂ ਦੇਖ ਸਕਦੇ ਹੋ ਇਹ ਸੋਢੀ ਸਾਹਿਬ ਬੰਬੇ ਦੇ ਵਿੱਚ ਕਿਵੇਂ ਇਹਨਾਂ ਨੇ ਧਮਾਲ ਪਾਈ ਆ।
खबरदार जो किसी ने मेरे देश पे बुरी नजर डाली तो भारत मां की कसम, खून का एक एक कतरा तालाब बनकर निकलेगा और एक एक दुश्मन को बहा कर ले जाएगा।
ਸਕਰੀਨ ਤੇ ਦੇਖੋ ਕਿੰਨੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ। ਦੇਖੀ ਚਲੋ ਤੁਸੀਂ, ਅਸੀਂ ਦੋ ਮਿੰਟ ਡਾਇਲੋਗ ਸੁਣਾਉਂਦੇ ਹਾਂ ਤੁਹਾਨੂੰ ਇੱਥੇ ਰੋਕ ਕੇ ਇਹਨਾਂ ਦੀ ਫਿਲਮ ਦੇ।
मेरा हिंदुस्तान जिंदाबाद था, जिंदाबाद है और जिंदाबाद रहेगा।
ਤੁਸੀਂ ਦੇਖ ਰਹੇ ਹੋ ਸਕਰੀਨ ਤੇ, ਮੈਂ ਆਪਣੇ ਦੋਸਤਾਂ ਨੂੰ ਕਹਾਂ ਵੀ ਚੱਲਣ ਦਿਓ ਇਹਨੂੰ। ਤੇ ਬਹੁਤ ਬਹੁਤ ਧੰਨਵਾਦ ਅਸੀਂ ਕਰਦੇ ਹਾਂ ਸੋਢੀ ਸਾਹਿਬ।
हाँ, तो बैठ गया वो तुम्हारी गाड़ी में?
ਤੁਸੀਂ ਹੋਰ ਨਵਾਂ ਕੀ ਕਰਨ
हाँ जी।
पता है ना क्या करना है तुम्हें?
ਜਾ ਰਹੇ ਹੋ?
ਜੀ ਹੁਣ ਇੱਕ ਬਹੁਤ ਹੀ ਵਧੀਆ ਫਿਲਮ ਅਸੀਂ ਮਾਰਕੀਟ ਵਿੱਚ ਲੈ ਕੇ ਆ ਰਹੇ ਹਾਂ।
वो किसी भी हालत में अदालत नहीं पहुंचना चाहिए, समझ गए ना?
ਚਮਾਰ ਕੌਮ ਦੀ ਪਹਿਲੀ ਫਿਲਮ ਚਮਾਰ ਸਾਹਿਬ,
ਅੱਛਾ ਜੀ, ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਰਉਪਕਾਰਾਂ ਵਾਸਤੇ ਹੈ।
ਦੇਖ ਸਕਦੇ ਹੋ ਜੀ ਤੁਸੀਂ। ਹਾਂਜੀ, ਇਹ ਚਮਾਰ ਕੌਮ ਦੀ ਪਹਿਲੀ ਫਿਲਮ ਹੋਵੇਗੀ ਤੇ ਇਹ ਪਹਿਲੀ ਫਿਲਮ ਬਣਾਉਣ ਦਾ ਸਿਹਰਾ ਕਿਸੇ ਇੱਕ ਖਾਸ ਕਮਿਊਨਿਟੀ ਦੀ ਪਹਿਲੀ ਫਿਲਮ ਇਹ ਆਪਣੇ ਸਿਰ ਜਾਂਦਾ ਹੈ ਜੀ।
ਤੇ ਮੰਨ ਲਓ ਜੀ ਜੋ ਇਹ ਫਿਲਮ ਆ, ਤੁਹਾਨੂੰ ਮੰਨ ਲਓ ਕੋਈ ਦਿੱਕਤ ਦਾ ਸਾਹਮਣਾ ਤਾਂ ਨਹੀਂ ਕਰਨਾ ਪਿਆ, ਜਾਂ ਮੰਨ ਲਓ ਤੁਹਾਨੂੰ ਬਹੁਤ ਹੱਲਾਸ਼ੇਰੀ ਮਿਲ ਰਹੀ ਹੋਣੀ ਹੈ ਫਿਲਮ ਵਾਸਤੇ?
ਹਾਂਜੀ, ਦੇਖੋ ਜੀ, ਜਦੋਂ ਵੀ ਅਸੀਂ ਕੁਝ ਅਲੱਗ ਕਰਦੇ ਹਾਂ ਤਾਂ ਪਰਿਸਥਿਤੀਆਂ ਅਨੁਕੂਲ ਨਹੀਂ ਹੁੰਦੀਆਂ, ਪਰ ਪਰਿਸਥਿਤੀਆਂ ਅਨੁਕੂਲ ਬਣਾਉਣੀਆਂ ਪੈਂਦੀਆਂ। ਬਾਕੀ ਇੱਕ ਵਿਸ਼ਵਾਸ ਹੈ, ਉਹ ਵਿਸ਼ਵਾਸ ਕੀ ਹੈ ਕਿ ਜਦੋਂ ਅਸੀਂ ਕਿਸੇ ਕੌਮ ਦੀ ਪਹਿਲੀ ਫਿਲਮ ਬਣਾਵਾਂਗੇ ਤੇ ਉਹ ਸਾਨੂੰ ਸਿਰ ਤੇ ਤਾਂ ਚੱਕ ਹੀ ਲੈਣਗੇ, ਸਾਡਾ thanks ਤਾਂ ਕਹਿਣਗੇ ਹੀ, ਧੰਨਵਾਦ ਵੀ ਕਰਨਗੇ। ਬਾਕੀ ਇਹਦੇ ਵਿੱਚ ਆਪਾਂ ਪੈਸਾ ਆਪਣੇ ਕੋਲੋਂ ਲਾਇਆ ਆ, ਤੇ ਉਮੀਦ ਆ ਵੀ ਚਮਾਰ ਕੌਮ ਪੰਜਾਬ ਵਿੱਚ ਬੜੀ ਰਿਚ ਕੌਮ ਆ ਤੇ ਆਪਣਾ ਪੈਸਾ ਵਾਪਸ ਆਊਗਾ ਆਊਗਾ, ਆਪਾਂ ਨੂੰ ਮਾਣ ਸਨਮਾਨ ਵੀ ਵਧੀਆ ਲੈਵਲ ਤੇ ਮਿਲੂਗਾ। ਤੇ ਇੱਕ ਫਿਲਮ ਮੇਕਰ ਹੋਣ ਦੇ ਨਾਤੇ ਇੱਕ ਘਟੀਆ ਕਮੇਡੀ ਜਾਂ ਘਟੀਆ ਕਲਚਰ ਦਿਖਾਉਣਾ, ਨੰਗੇਜ ਦਿਖਾਉਣਾ, ਫੂਹੜ ਕਮੇਡੀ ਦਿਖਾਉਣੀ, ਇੱਕ ਹਵਾ ਤੋਂ ਉੜਦਾ ਹੀ ਕੁਝ ਵਿਖਾਈ ਜਾਣਾ, ਉਹ ਮੈਂ ਨਹੀਂ ਚਾਹੁੰਦਾ। ਮੈਂ ਇੱਕ ਕਲਾਕਾਰ ਦੇ ਤੌਰ ਤੇ ਪੰਜਾਬ ਵਿੱਚ ਸਥਾਪਿਤ ਹੋਣਾ ਚਾਹੁੰਦਾ ਹਾਂ ਤੇ ਇਹ ਮੇਰੇ ਵਾਸਤੇ ਬੜੇ ਪ੍ਰਾਊਡ ਦੀ ਗੱਲ ਹੋਵੇਗੀ ਕਿ ਮੈਂ ਜਿਹੜਾ ਕਿਸੇ ਨੇ ਸੋਚਿਆ ਵੀ ਨਹੀਂ ਸੀ ਉਹੋ ਜਿਹਾ ਕੰਟੈਂਟ ਸੋਚਿਆ, ਐਸਾ ਕਨਸੈਪਟ ਸੋਚਿਆ ਤੇ ਉਹ ਜਨਤਾ ਸਾਹਮਣੇ ਲਿਆਂਦਾ। ਬਹੁਤ ਜਲਦੀ ਫਿਲਮ ਰਿਲੀਜ਼ ਕਰਾਂਗੇ ਜੀ।
ਧੰਨਵਾਦ ਜੀ ਤੁਹਾਡਾ। ਤੇ ਤੁਸੀਂ ਸੁਣਿਆ ਵੀ ਇੱਕ ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਰਵਿਦਾਸੀਆ ਕੌਮ ਤੇ ਇੱਕ ਬਹੁਤ ਵੱਡੀ ਇਹ ਫਿਲਮ ਜਿਹੜੀ ਬਣਾਉਣ ਜਾ ਰਹੇ ਨੇ, ਤੇ ਅਸੀਂ ਧੰਨਵਾਦ ਕਰਦੇ ਹਾਂ ਤੇ ਇਹਨਾਂ ਦਾ ਇੱਥੇ ਤੱਕ ਪਹੁੰਚੇ ਤੁਸੀਂ ਤੇ ਇਹ ਫਿਲਮ ਜਿਹੜੀ ਤੁਸੀਂ ਲੈ ਕੇ ਆਏ ਹੋ ਤੇ ਦਰਸ਼ਕਾਂ ਨੂੰ ਦੱਸਿਆ ਤੁਸੀਂ, ਤੇ ਅਸੀਂ ਵੀ ਉਮੀਦ ਕਰਦੇ ਹਾਂ ਤੁਸੀਂ ਸਾਡੇ ਚੈਨਲ ਰਾਹੀਂ ਇਹ ਗੱਲਬਾਤ ਦੱਸੀ ਆ, ਤੇ ਅਸੀਂ ਉਮੀਦ ਕਰਦੇ ਹਾਂ ਵੀ ਸਾਰੇ ਜਦੋਂ ਇਹ ਫਿਲਮ ਆ ਗਈ ਤੇ ਸਾਰੇ ਪਿਆਰ ਸਤਿਕਾਰ ਜ਼ਰੂਰ ਦਿਓ ਫਿਲਮ ਨੂੰ। ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਡੇ ਤੱਕ ਪਹੁੰਚਣ ਦਾ। ਤੇ ਮੈਂ ਇਹ ਜਿਹੜੀ ਤੁਹਾਡੀ ਕਲਿੱਪ ਆ ਜ਼ਰੂਰ ਕਹਾਂਗਾ ਵੀ ਇਹ ਚਲਾ ਕੇ ਰੱਖਣ, ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਜੀ। ਬਹੁਤ ਬਹੁਤ ਧੰਨਵਾਦ। ਤੇ ਮੈਂ ਚਾਹੁੰਦਾ ਕਿ ਇੱਕ ਵਾਰ ਤੁਸੀਂ ਇਹ ਸਕ੍ਰਿਪਟ ਦਾ ਫਰੰਟ ਸਾਈਡ ਜ਼ਰੂਰ ਦਰਸ਼ਕਾਂ ਨੂੰ ਵਿਖਾ ਦਿਓ।
ਕੋਈ ਨਾ ਜੀ, ਉਹ ਅਸੀਂ ਜ਼ਰੂਰ ਵਿਖਾਵਾਂਗੇ। ਬਹੁਤ ਬਹੁਤ ਧੰਨਵਾਦ। ਤੇ ਮੈਂ ਨਾਲ ਨਾਲ ਬੇਨਤੀ ਕਰਾਂਗਾ ਵੀ ਇਹ ਜਿਹੜੀ ਇਹਨਾਂ ਦੀ ਫਿਲਮਾਂ ਦਾ ਇੱਕ ਸ਼ਾਰਟ ਲਏ ਹੋਏ ਨੇ, ਇਹ ਜ਼ਰੂਰ ਇੱਥੇ ਦਿਖਾਏ ਜਾਣ ਕੀ ਕੁਝ ਇਹਨਾਂ ਨੇ ਆਪਣਾ ਬੰਬੇ ਵਿੱਚ ਕੀਤਾ। ਤੁਸੀਂ ਜੁੜੇ ਰਹੋ ਜੋਰ ਟੀਵੀ ਨਿਊਜ਼ ਦੇ ਨਾਲ, ਨਵੇਂ ਤਾਜ਼ਾ ਖਬਰਾਂ ਲੈ ਕੇ ਜਲਦ ਫਿਰ ਤੁਹਾਡੀ ਸੇਵਾ ਵਿੱਚ ਹਾਜ਼ਰ ਹੋਵਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ओ मुर्गा बनना तो छोटी सी बात है, मैं तो तेरे लिए बंदर, लंगूर, गधा, घोड़ा सब बनने को तैयार। और मैं तो बिल्कुल नहीं थका।
ओए पापा, मैं भी नहीं थका।
तो फिर रुक तो गया, हो जाए शुरू। लस्सी ओए, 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 ओ सोनिए तेरे हाथ की लस्सी देके तो इतने।